ਸਿਆਲਾਂ ਵਿੱਚ ਹਰ ਇੱਕ ਘਰ ਜਾਂ ਪਰਿਵਾਰ ਵਿੱਚ ਸਾਗ ਬਣਾਇਆ ਜਾਂਦਾ ਏ, ਪਰ ਜੇ ਤੁਸੀਂ ਵੀ ਆਪਣੇ ਘਰ ਵਿੱਚ ਸਾਗ ਬਣਾਉਂਦੇ ਹੋ ਤਾਂ ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਬਹੁਤ ਸਾਰੀਆਂ ਔਰਤਾਂ ਦਾਲ ਸਬਜ਼ੀ ਕੁੱਕਰ ਵਿੱਚ ਬਣਾਉਂਦੀਆਂ ਨੇ ਤਾਂ ਕਿ ਜਲਦੀ ਬਣਾਈਆਂ ਜਾ ਸਕਣ। ਪਰ ਜੇ ਤੁਸੀਂ ਵੀ ਕੁੱਕਰ ਦੀ ਵਰਤੋਂ ਕਰਦੇ ਹੋ ਤਾਂ ਹੋ ਜਾਓ ਸਾਵਧਾਨ। ਦਰਅਸਲ ਇਸ ਪਰਿਵਾਰ ਦੀ ਔਰਤ ਨੇ ਵੀ ਸਾਗ ਕੁੱਕਰ ਵਿੱਚ ਰੱਖਿਆ ਹੋਇਆ ਸੀ ਤਾਂ ਕਿ ਜਲਦੀ ਬਣ ਜਾਵੇ, ਪਰ ਜਿਵੇਂ ਹੀ ਔਰਤ ਸਾਗ ਕੁੱਕਰ ਵਿੱਚ ਪਾ ਕੇ ਢੱਕਣ ਲਾ ਕੇ ਗੈਸ ਤੇ ਧਰ ਕੇ ਬਾਹਰ ਚਲੀ ਗਈ ਤਾਂ ਕੁਝ ਹੀ ਸਮੇਂ ਬਾਅਦ ਰਸੋਈ ਵਿੱਚ ਇੱਕ ਧਮਾਕਾ ਹੋਇਆ। ਜਦੋਂ ਪਰਿਵਾਰ ਨੇ ਆ ਕੇ ਦੇਖਿਆ ਤਾਂ ਸਾਰੇ ਹੀ ਹੈਰਾਨ ਰਹਿ ਗਏ। ਦਰਅਸਲ ਜਿਸ ਕੁੱਕਰ ਵਿੱਚ ਸਾਗ ਧਰਿਆ ਹੋਇਆ ਸੀ, ਸਾਗ ਦਾ ਕੋਈ ਪੱਤਾ ਉਸ ਦੀ ਸੀਟੀ ਵਿੱਚ ਫਸ ਗਿਆ, ਜਿਸ ਕਾਰਨ ਉਸ ਦੀ ਭਾਫ ਬਾਹਰ ਨਹੀਂ ਨਿਕਲੀ ਅਤੇ ਕੁੱਕਰ ਬੁਰੀ ਤਰ੍ਹਾਂ ਫਟ ਗਿਆ। ਸਾਰੇ ਪਾਸੇ ਸਾਗ ਦਾ ਖਲਾਰਾ ਪੈ ਗਿਆ, ਇੱਥੋਂ ਤੱਕ ਕਿ ਛੱਤਾਂ ਤੇ ਵੀ ਸਾਗ ਲੱਗ ਗਿਆ। ਸੋ ਜੇਕਰ ਉਸ ਟਾਈਮ ਇਹ ਔਰਤ ਇੱਥੇ ਹੁੰਦੀ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਤੁਸੀਂ ਵੀ ਕਦੇ ਭੁੱਲ ਕੇ ਆਹ ਗਲਤੀ ਨਾ ਕਰ ਦਿਓ। ਇੱਕ ਵਾਰ ਕੁੱਕਰ ਦੀ ਭਾਫ ਜ਼ਰੂਰ ਚੈੱਕ ਕਰਿਆ ਕਰੋ ਕਿ ਉਹ ਨਿਕਲ ਰਹੀ ਏ ਜਾਂ ਨਹੀਂ, ਨਹੀਂ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਏ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਅੱਗੇ ਸ਼ੇਅਰ ਕਰਕੇ ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।